ਵੱਖਰਾ ਅੰਦਾਜ਼ ਹੈ। ਕਵਿਸ਼ਰੀ ਸ਼ੁਰੂ ਕੀਤੀ ਸੀ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਕਵਿਸ਼ਰੀ ਸ਼ੁਰੂ ਕਰਨ ਦੇ ਪਿੱਛੇ ਵੀ ਇੱਕ ਕਾਰਨ ਸੀ। ਜਦੋਂ ਯੋਧੇ ਯੁੱਧ ਵਿੱਚ ਲੜਨ ਜਾਂਦੇ, ਉਹਨਾਂ ਨੂੰ ਉਤਸ਼ਾਹਿਤ ਕਰਨ ਲਈ, ਉਹਨਾਂ ਨੂੰ ਨਿਡਰ ਬਣਾਉਣ ਲਈ, ਮਨ ਵਿੱਚ ਉਤਸ਼ਾਹ ਭਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਾਣੀ ਦੀਆਂ ਤੁਕਾਂ ਨੂੰ ਸੁਰੀਲੇ ਅੰਦਾਜ਼ ਵਿੱਚ ਉਚਾਰਿਆ, ਜਿਸ ਨੂੰ ਕਵਿਸ਼ਰੀ ਕਿਹਾ ਜਾਂਦਾ ਹੈ। ਹੁਣ ਅਸੀਂ ਤੁਹਾਡੇ ਅੱਗੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ, ਸੋ ਬੈਠੋ ਸੱਜ ਕੇ, ਆਖੋ
ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਦੀ ਦਾਤ ਬਖਸ਼ ਕੇ, ਰੱਬੀ ਸੌਗਾਤ ਬਖਸ਼ ਕੇ, ਅੰਮ੍ਰਿਤ ਦੀ ਦਾਤ ਬਖਸ਼ ਕੇ, ਰੱਬੀ ਸੌਗਾਤ ਬਖਸ਼ ਕੇ, ਇੱਕੋ ਬਾਟੇ ਸਭ ਨੂੰ ਛਕਾਇਆ ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ ਬਾਜਾਂ ਵਾਲਿਆ। ਜਿਸ ਵੇਲੇ ਦੁਨੀਆ ਇੱਥੇ ਬੈਠੀ ਸੀ ਮਾਰੋ ਮਾਰੀ, ਹੋਇਆ ਆਨੰਦਪੁਰੀ ਸੀ ਉਦੋਂ ਇਕੱਠ ਸਿਪਾਹੀ, ਇੱਕੋ ਆਵਾਜ਼ ਸੁਣਾਈ, ਸੁਣ ਲਓ ਸਭ ਮਾਈ ਭਾਈ, ਸਾਜਣਾ ਪੰਥ ਖਾਲਸਾ ਐਸੀ ਇੱਕ ਵਿਉਂਤ ਬਣਾਈ, ਐਸਾ ਤੂੰ ਕੌਤਕ ਵਰਤਾਇਆ ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ ਬਾਜਾਂ ਵਾਲਿਆ। ਮੈਨੂੰ ਹੈ ਲੋੜ ਸਿਰਾਂ ਦੀ, ਦੇ ਦੋ ਕੁਰਬਾਨੀ ਕੋਈ, ਜਿਸ ਨੂੰ ਨਾ ਜਾਨ ਪਿਆਰੀ, ਮੇਰੇ ਕੋਲ ਆਵੇ ਸੋਈ। ਪੰਥ ਦੇ ਸੰਤ ਸਿਪਾਹੀ ਆ ਗਏ ਫਿਰ ਵਾਰੋ ਵਾਰੀ, ਮੌਤ ਪ੍ਰਵਾਨ ਕਰਨ ਲਈ ਕਰਕੇ ਆ ਗਏ ਤਿਆਰੀ। ਇੱਕੋ ਖਾਂਡੇ ਬਾਟੇ ਤੋਂ ਛਕਾਇਆ ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ ਬਾਜਾਂ ਵਾਲਿਆ। ਸਿਰਾਂ ਦੀ ਭੇਟ ਚੜ੍ਹਾ ਕੇ ਸਾਜਲੇ ਪੰਜ ਪਿਆਰੇ, ਭਗਦੜ ਸੀ ਮਚ ਗਈ ਸਾਰੇ, ਛੱਡੇ ਸੀ ਜਦੋਂ ਜੈਕਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਿਰਾਂ ਦੀ ਚੜਾ ਕੇ ਸਾਜਲੇ ਪੰਜ ਪਿਆਰੇ, ਭਗਤਰ ਸੀ ਮਜਲੀ ਸਾਰੇ, ਖੱਟੇ ਸੀ ਜਦੋਂ ਜਕਾਰੇ। ਪਹਿਲਾ ਪੰਥ ਗੁਰੂ ਬਣਾਏ, ਖਾਲਸੇ ਸੰਗ ਸਜਾਏ, ਆਪੇ ਗੁਰ ਚੇਲਾ ਬਣਿਆ, ਐਸੇ ਕੌਤਕ ਵਰਤਾਏ। ਕਿਧਰੋਂ ਤੂੰ ਸ਼ੇਰ ਸੀ ਬਣਾਇਆ ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ, ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ, ਬਾਜਾਂ ਵਾਲਿਆ। ਅੰਮ੍ਰਿਤ ਦੀ ਦਾਤ ਬਖਸ਼ ਕੇ, ਰੱਬੀ ਸੌਗਾਤ ਬਖਸ਼ ਕੇ, ਅੰਮ੍ਰਿਤ ਦੀ ਦਾਤ ਬਖਸ਼ ਕੇ, ਰੱਬੀ ਸੌਗਾਤ ਬਖਸ਼ ਕੇ, ਇੱਕੋ ਵੰਡ ਸਭ ਨੂੰ ਛਕਾਇਆ, ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ, ਬਾਜਾਂ ਵਾਲਿਆ, ਖਾਲਸਾ ਨਿਆਰਾ ਤੂੰ ਸਜਾਇਆ, ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨੀ ਮਾਣ।
ਉਤਾਰੀ, ਭੈਣਾਂ ਸਿਰ ਹੈ ਨੀ ਚੁੰਨੀਆਂ, ਵੀਰੇ ਸਿਰ ਹੈ ਨੀ ਚੁੰਨੀਆਂ, ਵੀਰੇ ਫਿਰਦੇ ਨੇ ਪਗੜੀ ਉਤਾਰੀ, ਭੈਣਾਂ ਸਿਰ ਹੈ ਨੀ ਚੁੰਨੀਆਂ, ਭੈਣਾਂ ਸਿਰ ਹੈ ਨੀ ਚੁੰਨੀਆਂ। ਕੇਸ ਦਾੜ੍ਹੀ ਮੁੱਛਾਂ ਬਹੁਤੇ ਵੀਰਾਂ ਨੇ ਮਨਾਈਆਂ ਨੇ, ਸਹੇਲੀਆਂ ਕਮਾਨ ਵਾਂਗੂ ਭੈਣਾਂ ਨੇ ਕਰਾਈਆਂ ਨੇ। ਕੇਸ ਦਾੜ੍ਹੀ ਮੁੱਛਾਂ ਬਹੁਤੇ ਵੀਰਾਂ ਨੇ ਮਨਾਈਆਂ ਨੇ, ਸਹੇਲੀਆਂ ਕਮਾਨ ਵਾਂਗੂ ਭੈਣਾਂ ਨੇ ਕਰਾਈਆਂ ਨੇ। ਕੈਸੀ ਚੱਲ ਪਈ ਐ ਚੰਦੀ ਦੀ ਬਿਮਾਰੀ, ਭੈਣਾਂ ਸਿਰ ਹੈ ਨੀ ਚੁੰਨੀਆਂ, ਵੀਰੇ ਫਿਰਦੇ ਨੇ ਪਗੜੀ ਉਤਾਰੀ, ਭੈਣਾਂ ਸਿਰ ਹੈ ਨੀ ਚੁੰਨੀਆਂ, ਵੀਰੇ ਫਿਰਦੇ ਨੇ ਪਗੜੀ ਉਤਾਰੀ, ਭੈਣਾਂ ਸਿਰ ਹੈ ਨੀ ਚੁੰਨੀਆਂ। ਮੂੰਹ ਸਿਰ ਕੀਤੇ ਸਰਦਾਰਾਂ ਸੌਖਾ ਚੱਟ ਨੇ, ਲੱਗਦਾ ਪਤਾ ਨੀ ਕਿਹੜੇ ਭਈਏ ਕਿਹੜੇ ਜੱਟ ਨੇ। ਮੂੰਹ ਸਿਰ ਕੀਤੇ ਸਰ
ਕਿਸੇ ਵਕਤ ਸਰਾਣੇ ਢਿੱਡ ਭਰ ਕੇ ਸੂਲਾਂ ਤੇ ਸੌਣਾ ਪੈਣਾ। ਇੱਕ ਕੰਗਣ ਗਵਾਇਆ ਨਹੀਂ ਸਰਨਾ, ਪਰਿਵਾਰ ਗਵਾਉਣਾ ਪੈਣਾ ਏ। ਕੀ ਚੀਜ਼ ਨਿਮਾਣੀ, ਸੋਹਣਾ ਏ ਘਰ ਬਾਰ ਲੁਟਾਉਣਾ ਪੈਣਾ ਏ।
ਅੱਜ ਨਰਮ ਵਿਛੋੜੇ ਮਖਮਲ ਦੇ ਵਿੱਚ ਚੁੱਭਦੀ ਰੜਕ ਬੜੇ ਦੀ ਮਾਂ ਸਾਫ।
ਬਾਣੀ ਨੂੰ ਨੱਪਦੇ ਸੀਨੇ ਜਾਂਦੇ ਕਰਿਆ। ਧੰਨ ਅਰਜਨ ਦੇਵ ਗੁਰੂ, ਤੇਰੀ ਸ਼ਰਨ ਪਿਆ ਸੋ ਤਰਿਆ। ਤੂੰ ਰਾਜ ਹਰੀ ਚੰਦ ਦੀ ਕੱਟੇ ਸੁਪਨੇ ਵਿੱਚ 84, ਉਹਦੇ ਬੰਦਿਆ ਕਰਮਾਂ ਦੀ ਦਿੱਤੀ ਬਦਲ ਪਲਾਂ ਵਿੱਚ ਰਾਸ਼ੀ। ਉਹਦੇ ਬੰਦਿਆ ਕਰਮਾਂ ਦੀ ਦਿੱਤੀ ਬਦਲ ਪਲਾਂ ਵਿੱਚ ਰਾਸ਼ੀ। ਸੁਪਨੇ ਵਿੱਚ ਰਾਜੇ ਦਾ ਬੀਤਿਆ ਵਕਤ ਜੰਡਾਲਾ ਕਰਿਆ। ਧੰਨ ਅਰਜਨ ਦੇਵ ਗੁਰੂ, ਤੇਰੀ ਸ਼ਰਨ ਪਿਆ ਸੋ ਤਰਿਆ। ਧੰਨ ਅਰਜਨ ਦੇਵ ਗੁਰੂ, ਤੇਰੀ ਸ਼ਰਨ ਪਿਆ ਸੋ ਤਰਿਆ। ਖੰਡਾਂ ਬ੍ਰਹਮੰਡਾਂ ਤੋਂ ਹੋ ਕੇ ਬੇਮੁਖ ਹੋ ਗਏ ਥੋੜੇ ਲੱਦੇ।
ਜਿਹੜਾ ਆ ਤਲਵਾਰ ਦੀ ਭੇਟ ਹੋਣ ਵਾਸਤੇ ਆ ਅੰਮ੍ਰਿਤ ਦੀ ਦਾਤ ਮਿਲ ਰਹੀ ਹੈ। ਅੰਮ੍ਰਿਤ ਐਵੇਂ ਨਹੀਂ ਮਿਲ ਗਿਆ। ਜਿਹੜਾ ਅੰਮ੍ਰਿਤ ਅਸੀਂ ਛਕਦੇ ਨਹੀਂ ਨਾ, ਜਿਨ੍ਹਾਂ ਨੇ ਬਾਜਾਂ ਵਾਲੇ ਤੋਂ ਛਕਿਆ ਨਾ, ਉਹਨਾਂ ਤੋਂ ਪੁੱਛ ਕੇ ਦੇਖੋ ਵੀ ਅੰਮ੍ਰਿਤ ਕਿੰਨਾ ਮਹਿੰਗਾ। ਉਹਨਾਂ ਨੇ ਆਪਣੇ ਸੀਸ ਦਿੱਤੇ। ਸਾਧ ਸੰਗਤ ਜੀ, ਕਲਗੀਆਂ ਵਾਲੇ ਨੇ ਸੀਸ ਲਏ। ਮੈਂ ਇੱਥੇ ਕਈ ਵਾਰੀ ਵਿਚਾਰ ਕਰਦਾ ਹੁੰਨਾ ਕਿ ਕਈ ਵਾਰੀ ਸਾਡੇ ਇਤਿਹਾਸ ਨੂੰ ਬੜਾ ਤਰੋੜ ਮੋੜ ਕੇ ਛਾਪਦੇ ਆ, ਮੈਂ ਅੱਗੇ ਗੱਲ ਕਰਾਂਗਾ। ਆਓ ਹੁਣ ਦੂਜਾ ਵਾਜਾ ਲਾਇਆ, ਕੋਈ ਨਾ ਉੱਠਿਆ, ਔਰ ਤੀਜਾ ਵਾਜਾ ਲਾਇਆ ਤੇ ਉੱਠਿਆ ਲਾਹੌਰ ਦੇ ਰਹਿਣ ਵਾਲਾ ਦਿਆਰਾਮ ਖੱਤਰੀ, ਬਾਹ ਮਰਦਾ ਬਾਹ ਜੋਧਿਆ, ਸੰਗਤ ਦੇ ਵਿੱਚ ਸਾਰਿਆਂ ਨੂੰ ਮਗਰ ਬੈਠਾ ਭੱਜਿਆ ਰਿਹਾ, ਮਹਾਰਾਜ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਤੋਂ ਸੌਂਪ ਦੇ, ਕਿਆ ਲਾਗੇ ਮੇਰਾ, ਜਿਸ ਪਿਆਰੇ ਸੋ ਨੇਹੋ, ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ, ਤਾ ਕੇ ਪਾਛੇ ਜੀਵਣਾ, ਪਾ ਕੇ ਗਲ ਦੇ ਵਿੱਚ ਪੱਲਾ, ਦਿਆਰਾਮ ਖੱਤਰੀ ਲਾਹੌਰ ਦੇ ਰਹਿਣ ਵਾਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਨਮੁਖ ਕਰ ਜਾਏ, ਇਉਂ ਕਰਦਾ।
ਮਾਤਾ ਗੁਜਰੀ ਪੱਤਿਆ ਸੰਗ ਤਰਦੀ ਜਾਵੇ, ਬਿਜਲੀ ਕੜਕੇ ਰਾਤ ਨੂੰ ਕੁਝ ਨਜ਼ਰ ਨਾ ਆਵੇ, ਬਿਜਲੀ ਕੜਕੇ ਰਾਤ ਨੂੰ ਕੁਝ ਨਜ਼ਰ ਨਾ ਆਵੇ।
ਗੰਗਾ ਰਾਮ ਵੀ ਬਣ ਗਿਆ ਨੂਰ ਰਾਹ ਦਾ ਰੋਣਾ, ਸਰਸਾ ਕੰਢੇ ਗੁਰਾਂ ਦਾ ਪੈ ਗਿਆ ਵਿਛੋੜਾ, ਸਰਸਾ ਕੰਢੇ ਗੁਰਾਂ ਦਾ ਪੈ ਗਿਆ ਵਿਛੋੜਾ, ਸਰਸਾ ਕੰਢੇ ਗੁਰਾਂ ਦਾ ਪੈ ਗਿਆ ਵਿਛੋੜਾ।
ਇਸ ਤਰ੍ਹਾਂ ਸਤਿਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ। ਔਰ ਆਹੀ ਮਹੀਨਾ ਆਪਾਂ ਪਿੱਛੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਆ। 6 ਪੋਹ ਦੀ।
ਕਿਧਰੇ ਸਿੰਘਾਂ ਵਿੱਚ ਮੈਦਾਨ ਦੇ ਦੇਣੀ ਦੁਸ਼ਮਣ ਨੂੰ ਅੱਜ ਹਾਰ ਖਾਲਸਾ, ਦੁਸ਼ਮਣ ਨੂੰ ਅੱਜ ਹਾਰ ਖਾਲਸਾ, ਦੁਸ਼ਮਣ ਨੂੰ ਅੱਜ ਹਾਰ। ਹੋ ਹੋ।
ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਯੁੱਧ ਨੀਤੀ ਜਿਹੜੀ ਅਪਣਾਈ, ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਸ਼ਹਾਦਤ ਵਾਸਤੇ ਭੇਜ ਰਹੇ ਨੇ। ਔਰ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੰਘ ਲੱਖਾਂ ਵੈਰੀਆਂ ਦੇ ਨਾਲ ਜੂਝਦੇ ਹੋਏ ਸ਼ਹਾਦਤਾਂ ਪ੍ਰਾਪਤ ਕਰ ਰਹੇ ਨੇ। ਉਧਰ ਜਿਹੜੀ ਮੁਗਲ ਖਾਨ ਫੌਜ ਸੀ, ਉਹਦੇ ਵਿੱਚ ਵੀ ਬੜੇ ਤਕੜੇ ਤਕੜੇ ਜਰਨੈਲ। ਉਹ ਜਦੋਂ ਦੱਸਿਆ ਗਿਆ, ਨਾਰ ਖਾਂ ਤਿਆਰ ਤੇ ਦੋ ਗੱਲਾਂ ਪ੍ਰਾਪਤ ਹੋ ਜਾਂਦੀਆਂ, ਸੁਣਿਆ ਤੇ ਮੰਨਿਆ। ਜਦੋਂ ਇਹ ਦੋਨਾਂ ਚੀਜ਼ਾਂ ਦਾ ਸੁਮੇਲ ਹੋ ਜਾਂਦਾ ਤੇ ਫਿਰ ਪ੍ਰਮਾਤਮਾ ਦੇ ਨਾਲ ਸਾਡੀ ਵਾਕਿਆ ਹੀ ਸੁਰਤੀ ਜੁੜਦੀ ਹੈ। ਸੋ ਇਸੇ ਵਾਸਤੇ ਸੁਣਿਆ ਵੀ ਕਰੋ, ਮੰਨਿਆ ਵੀ ਕਰੋ, ਕਿਉਂਕਿ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਦਰਗਹਿ ਬੈਸਣ ਪਾਈ। ਗੁਰੂ ਸਾਹਿਬ ਦਾ ਹੁਕਮ ਮੰਨਣਾ, ਅਸੀਂ ਮੰਨਣਾ ਹੈ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਕੀ ਹੈ? ਅਕਾਲ ਪੁਰਖ ਦਾ ਹੁਕਮ ਇਹੋ ਹੈ ਕਿ ਅਸੀਂ ਸਤ ਸੰਗਤ ਦੇ ਵਿੱਚ ਉਹ ਵਣਜ ਵਪਾਰ ਕਰਨ ਵਾਸਤੇ ਆਏ ਹਾਂ, ਜਿਹੜਾ ਵਣਜ ਵਪਾਰ ਝੂਠਾ ਨਹੀਂ, ਉਹ ਸੱਚਾ ਹੈ। ਵਣਜ ਕਰੋ ਵਣਜਾਰਿਓ ਵਖਰ ਲੇਹੁ ਸਮਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ, ਭਾਈ ਰੇ ਰਾਮ ਕਹੋ ਚਿਤ ਲਾਈ। ਹਰ ਜਸ ਵਖਰ ਲੈ ਚਲੋ, ਸੋ ਦੇਖੇ ਪਤਿਆਈ। ਉਹ ਮਾਲਕ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਜਸ ਦੇ ਵਿੱਚ ਜੁੜਨਾ ਹੈ।
ਦੇ ਨਾਲ ਜੁੜਨ ਵਾਲੀਆਂ ਸੰਗਤਾਂ, ਸਾਧ ਸੰਗਤ ਜੀ, ਉਹ ਸ਼ਹਾਦਤਾਂ ਪਾ ਰਹੇ ਨੇ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।